ਮੰਗਲਵਾਰ ਨੂੰ ਜੋ ਮੈਨੂੰ ਦੇਖਣ ਨੂੰ ਮਿਲਿਆ, ਉਹਦੇ ਨਾਲ ਮਨ ਬਹੁਤ ਖਰਾਬ ਹੋਇਆ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਿਵਾਸ ਦੇ ਬਾਹਰ ਕੁਝ ਲੋਕ ਮੁਜ਼ਾਹਰਾ ਕਰ ਰਹੇ ਸਨ। ਇਹ ਲੋਕ ਕੋਈ ਐਰਾ ਗੈਰਾ ਸ਼ਖਸ ਨਹੀਂ ਸਨ। ਇਹ ਸਨ ਉੱਨੀ ਸੌ ਬਾਹਠ, ਪੈਂਹਠ ਅਤੇ ਉੱਨੀ ਸੌ ਇਕਹੱਤਰ ਦੀਆਂ ਜੰਗੀ ਸ਼ਹੀਦਾਂ ਦੀਆਂ ਵਿਧਵਾਵਾਂ ਤੇ ਵਾਰਸ। ਉਹ ਮੁਲਕ ਦਾ ਤਿਰੰਗਾ ਝੰਡਾ ਲੈ ਕੇ ਭੁੰਜੇ ਬੈਠ ਕੇ ਆਪਣੇ ਹੱਕਾਂ ਦੀ ਮੰਗ ਕਰ ਰਹੇ ਸਨ। ਉਹਨਾਂ ਦੀ ਮੰਗ ਹੈ ਕਿ ਉਹਨਾਂ ਪ੍ਰਤੀ ਸਰਕਾਰਾਂ ਵੱਲੋਂ ਕੀਤੇ ਗਏ ਦਸ ਦਸ ਏਕੜ ਜ਼ਮੀਨ ਦੇਣ ਦੇ ਵਾਅਦੇ ਪੂਰੇ ਕੀਤੇ ਜਾਣ। ਇਹੋ ਜਿਹੇ ਇੱਕ ਸੌ ਇਕਾਹਠ ਪਰਿਵਾਰ ਨੇ, ਇੱਕ ਸੌ ਇਕਸਠ ਪਰਿਵਾਰ ਨੇ, ਜੋ ਪੰਜਾਬ ਸਰਕਾਰ ਦੇ ਦਫ਼ਤਰਾਂ 'ਚ ਹਾਲੀ ਵੀ ਧੱਕੇ ਖਾ ਰਹੇ। ਇਹ ਸਾਰੇ ਪਰਿਵਾਰ ਪੰਜਾਬ ਰਾਜ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਤੇ ਇਹਦੇ ਪ੍ਰਧਾਨ ਕਰਨਲ ਕੁਲਦੀਪ ਸਿੰਘ ਗਰੇਵਾਲ ਦੀ ਅਗਵਾਈ ਹੇਠ ਪਟਿਆਲੇ 'ਚ ਡੀਸੀ ਦਫ਼ਤਰ ਅੱਗੇ ਗਿਆਰਾਂ ਅਪ੍ਰੈਲ ਤੋਂ ਧਰਨੇ ਤੇ ਬੈਠੇ ਹੋਏ ਆ। ਇਸ ਉੱਪਰ ਸਰਕਾਰ ਦੇ ਜੂੰ ਵੀ ਨਹੀਂ ਸਰਕੀ। ਇਹ ਇਸ ਦੇ ਬਾਵਜੂਦ ਕਿ ਮਈ ਦੋ ਹਜ਼ਾਰ ਪੰਦਰਾਂ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਦਿੱਤੀ ਸੀ ਕਿ ਇਹਨਾਂ ਸਾਰੇ ਪਰਿਵਾਰਾਂ ਨੂੰ ਜਾਂ ਤਾਂ ਦਸ ਦਸ ਏਕੜ ਜ਼ਮੀਨ ਦਿੱਤੀ ਜਾਏ ਤੇ ਜ਼ਮੀਨ ਨਹੀਂ ਤਾਂ ਇਹਨਾਂ ਨੂੰ ਕਲੈਕਟਰ ਰੇਟ ਦੇ ਹਿਸਾਬ ਨਾਲ ਆਰਥਿਕ ਮੁਆਵਜ਼ਾ ਦਿੱਤਾ ਜਾਏ। ਹਾਈ ਕੋਰਟ ਦਾ ਫੈਸਲਾ ਇੱਕ ਵਿਧਵਾ ਜਸਬੀਰ ਕੌਰ ਦੀ ਅਰਜ਼ੀ ਉੱਪਰ ਆਇਆ ਸੀ। ਜਸਬੀਰ ਕੌਰ ਦੇ ਪਤੀ ਮੇਜਰ ਕਮਲਜੀਤ ਸਿੰਘ ਉੱਨੀ ਸੌ ਇਕਹੱਤਰ ਦੀ ਲੜਾਈ 'ਚ ਮੁਲਕ ਦੀ ਹਿਫਾਜ਼ਤ ਕਰਦਿਆਂ ਸ਼ਹੀਦ ਹੋਏ ਸਨ। ਲੰਬੀ ਜਦੋਜਹਿਦ ਤੋਂ ਬਾਅਦ ਇਹਨਾਂ ਸਾਰੇ ਪਰਿਵਾਰਾਂ ਨੇ ਮੁੱਖ ਮੰਤਰੀ ਨਾਲ ਗਿਆਰਾਂ ਅਗਸਤ ਨੂੰ ਮੀਟਿੰਗ ਕੀਤੀ ਅਤੇ ਮੁੱਖ ਮੰਤਰੀ ਨੇ ਇੱਕ ਮਹੀਨੇ 'ਚ ਉਹਨਾਂ ਦੇ ਹੱਕ ਦੇਣ ਦਾ ਵਾਅਦਾ ਕੀਤਾ ਸੀ, ਪਰ ਇਹ ਕੇਵਲ ਵਾਅਦਾ ਸੀ। ਕਿੰਨੇ ਅਫਸੋਸ ਦੀ ਗੱਲ ਹੈ ਕਿ ਜੰਗੀ ਸ਼ਹੀਦ ਪਰਿਵਾਰਾਂ ਨਾਲ ਵੀ ਬਾਦਲ ਪਰਿਵਾਰ ਨੇ, ਬਾਦਲ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ। ਆਮ ਆਦਮੀ ਪਾਰਟੀ ਵੱਲੋਂ ਮੈਂ ਮੰਗ ਕਰਨੀ ਚਾਹੁੰਦਾ ਕਿ ਇਹਨਾਂ ਵਾਰਸਾਂ ਨੂੰ ਉਹਨਾਂ ਦੇ ਹੱਕ ਫੌਰਨ ਦਿੱਤੇ ਜਾਣ, ਤਾਂ ਕਿ ਉਹ ਬਾਇੱਜ਼ਤ ਆਪਣੇ ਘਰ ਬੈਠ ਕੇ ਆਪਣੇ ਨਾ ਪੂਰੇ ਹੋਣ ਵਾਲੇ ਘਾਟੇ ਨੂੰ ਮੁਲਕ ਵਾਸੀਆਂ ਨਾਲ ਸਾਂਝਾ ਕਰ ਸਕਣ। ਜੇ ਇਹ ਚੋਣ ਨਤੀਜਿਆਂ ਤੱਕ ਨਹੀਂ ਹੁੰਦਾ ਤਾਂ ਅਸੀਂ ਯਾਨੀ ਆਮ ਆਦਮੀ ਪਾਰਟੀ ਤਾਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਮੈਨੂੰ ਪਤਾ ਹੈ ਕਿ ਰਵਾਇਤੀ ਪਾਰਟੀਆਂ ਦੇ ਝੂਠੇ ਵਾਅਦਿਆਂ ਕਰਕੇ ਸਾਡੀ ਗੱਲ ਤੇ ਵੀ ਯਕੀਨ ਕਰਨਾ ਇਹਨਾਂ ਵਾਸਤੇ ਮੁਸ਼ਕਲ ਹੈ। ਇਸ ਸ਼ੰਕਾ ਨੂੰ ਅਸੀਂ ਪੂਰੀ ਤਰ੍ਹਾਂ ਸਮਝ ਸਕਦੇ ਹਾਂ। ਸੋ ਇਸ ਮੌਕੇ ਤੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅਸੀਂ ਇੱਕ ਵੱਖਰੀ ਸਿਆਸੀ ਜਮਾਤ ਹਾਂ, ਜੋ ਕਹਾਂਗੇ ਉਹ ਕਰਾਂਗੇ।
ਸੋ ਭੈਣ ਸੁਖਦੇਵ ਕੌਰ, ਬੇਅੰਤ ਕੌਰ, ਬਲਜਿੰਦਰ ਕੌਰ, ਮੇਰੇ ਵੀਰ ਗੁਰਸੇਵਕ ਤੇ ਹੋਰ ਵਾਰਸਾਂ ਨੂੰ ਮੈਂ ਯਕੀਨ ਦਿਵਾਉਣਾ ਚਾਹੁੰਦਾ ਕਿ ਇੱਕ ਮਿੱਥੇ ਹੋਏ ਸਮੇਂ 'ਚ ਇਨਸਾਫ ਦੇਣਾ ਸਾਡੀ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਹੋਊਗੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਤੁਹਾਡੀ ਸਾਰਿਆਂ ਦੀ ਥਾਂ ਮੁੱਖ ਮੰਤਰੀ ਨਿਵਾਸ ਦੇ ਬਾਹਰ ਨਹੀਂ, ਅੰਦਰ ਹੋਊਗੀ।